ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Pind & Punjab ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਬਣਾ ਰਹੇ ਹਾਂ ਜੀ ਪਾਲਕ ਦੇ ਪਰੌਂਠੇ। ਇਹਦੇ ਲਈ ਅਸੀਂ ਪਾਲਕ ਲੈ ਲਈ ਤੇ ਧੋ ਲਈ। ਧੋ ਕੇ ਹੁਣ ਅਸੀਂ ਇਹਨੂੰ ਥੋੜ੍ਹੀ ਜਿਹੀ ਉਬਾਲਾਂਗੇ, ਜ਼ਿਆਦਾ ਨਹੀਂ, ਥੋੜ੍ਹੀ। ਗਰਮ ਪਾਣੀ ਕਰ ਲਿਆ, ਇਹਦੇ ਵਿੱਚ ਪਾ ਦੇਣੀ ਹੈ। 2-4 ਮਿੰਟ ਇਹਦੇ ਵਿੱਚ ਕਰਕੇ ਤੇ ਫਿਰ ਅਸੀਂ ਬਾਹਰ ਕੱਢ ਕੇ। ਹਾਂਜੀ, ਪਾਲਕ ਅਸੀਂ ਸਾਰੀ ਉਬਾਲ ਲਈ ਜੀ। ਹੁਣ ਅਸੀਂ ਇਹਨੂੰ ਗ੍ਰਾਈਂਡ ਕਰਾਂਗੇ। ਪਹਿਲਾਂ ਸਾਰੀ ਅਸੀਂ ਉਬਾਲ ਕੇ ਤੇ ਹੁਣ ਇਹ ਮਿਕਸੀ ਦੇ ਵਿੱਚ ਸਾਰੀ ਨੂੰ ਗ੍ਰਾਈਂਡ ਕਰ ਲਵਾਂਗੇ ਜੀ। ਇਹਦੇ ਵਿੱਚ ਅਸੀਂ ਅਦਰਕ ਨਾਲ ਮਿਰਚਾਂ ਪਾ ਲਵਾਂਗੇ ਜੀ। ਇਹ ਲਓ ਜੀ। ਬਾਕੀ ਫਿਰ ਆਹ ਲਓ ਜੀ, ਇਹ ਲਓ ਜੀ, ਪਾਲਕ ਸਾਡੀ ਹੋ ਗਈ। ਇੱਧਰ ਆਟਾ ਲੈ ਲਿਆ ਜੀ ਅਸੀਂ। ਆਟੇ ਦੇ ਵਿੱਚ ਪਾਵਾਂਗੇ ਜੀ ਨਮਕ ਲੋੜ ਅਨੁਸਾਰ, ਗਰਮ ਮਸਾਲਾ ਮਿਕਸ ਜੋ ਅਸੀਂ ਬਣਾਇਆ ਹੋਇਆ ਜੀ ਘਰ ਦਾ, ਤੇ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਅਜਵਾਇਣ। ਅਜਵਾਇਣ ਅਸੀਂ ਇੱਦਾਂ ਕਰਕੇ ਪਾ ਦੇਵਾਂਗੇ ਜੀ। ਇਹ ਲਓ ਜੀ। ਤੇ ਹੁਣ ਅਸੀਂ ਪਾ ਦੇਣੀ ਇਹਦੇ ਵਿੱਚ ਪਾਲਕ। ਮਿਕਸ ਕਰ ਲਿਆ ਜੀ। ਸਾਰੇ ਧੋ ਕੇ ਵਿੱਚ। ਹੁਣ ਇਹਨੂੰ 5-7 ਮਿੰਟ ਗੁੰਨਾਂਗੇ ਜੀ। ਗੁੰਨ ਕੇ ਫਿਰ ਇਹਨੂੰ 5-7 ਮਿੰਟ ਲਈ ਰੱਖਿਆ ਜਾਊਗਾ। ਉਹਦੇ ਬਾਅਦ ਬਣਾਵਾਂਗੇ ਜੀ ਅਸੀਂ ਪਾਲਕ ਵਾਲੇ ਪਰੌਂਠੇ। ਵੀਡੀਓ ਨੂੰ ਪੂਰੀ ਐਂਡ ਤੱਕ ਦੇਖਣਾ ਜੀ।
ਇਹ ਲਓ ਜੀ, ਆਟਾ ਸਾਡਾ ਗੁੱਝ ਕੇ ਰੈਡੀ ਹੈ। 5-7 ਮਿੰਟ ਦੇ ਬਾਅਦ ਹੁਣ ਅਸੀਂ ਇਹਨੂੰ ਬਣਾਵਾਂਗੇ। ਹਾਂਜੀ, ਆਟਾ ਸਾਡਾ ਬਣ ਗਿਆ। 5-10 ਮਿੰਟ ਹੋ ਗਏ ਗੁੱਝੇ ਨੂੰ। ਹੁਣ ਅਸੀਂ ਬਣਾਉਣ ਲੱਗੇ ਹਾਂ ਜੀ ਪਰੌਂਠਾ। ਇਹ ਲਓ ਜੀ, ਪਰੌਂਠੇ ਚਾਲੂ ਹੋ ਗਏ ਜੀ। ਗਰਮਾ ਹੀ ਗਰਮ ਬਣਨਗੇ, ਗਰਮਾ ਹੀ ਗਰਮ ਖਾਵਾਂਗੇ। ਹੋ ਗਿਆ ਹੱਸਾ। ਹਾਂਜੀ, ਬਹੁਤ ਹੀ ਵਧੀਆ ਬਣਦੇ ਜੀ, ਬਹੁਤ ਹੀ ਸਵਾਦ ਬਣਦੇ ਆ ਜੀ। ਲਓ ਜੀ, ਵੀਡੀਓ ਨੂੰ ਪੂਰੀ ਐਂਡ ਤੱਕ ਦੇਖਿਆ ਕਰੋ ਜੀ, ਫੇਰ ਹੀ ਪਤਾ ਲੱਗਦਾ ਹੈ ਕਿ ਕਿੰਨੀ ਚੀਜ਼ ਕਿਸ ਤਰ੍ਹਾਂ ਪਾਈ ਹੈ ਜੀ, ਕਿੰਨੀ ਚੀਜ਼ ਕਿਸ ਤਰ੍ਹਾਂ ਪਾਈ ਹੈ। ਲਓ ਜੀ, ਦੂਜਾ ਵੀ ਇਸ ਤਰ੍ਹਾਂ ਦਾ ਬਣਾ ਦੇਵਾਂਗੇ। ਇਹ ਲਓ ਜੀ, ਗਰਮਾ ਗਰਮ ਪਰੌਂਠੇ ਸਾਡੇ ਰੈਡੀ ਹੈ ਜੀ। ਕਿਸ ਕਿਸ ਨੂੰ ਪਸੰਦ ਆਏ ਜ਼ਰੂਰ ਦੱਸਣਾ ਜੀ। ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਚੈਨਲ ਨੂੰ। ਵੀਡੀਓ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ।